ਸਤਿ ਸ਼੍ਰੀ ਅਕਾਲ ਦੋਸਤੋ, Netflix ਦੀ ਇੱਕ ਵੈਬ ਸੀਰੀਜ਼ ਹੈ Black warrant, ਉਸ ਦੀ ਬਹੁਤ ਸਾਰੀ ਚਰਚਾ ਹੈ ਕਿਉਂਕਿ ਤਿਹਾੜ ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਅ, ਕੈਦੀਆਂ ਨੂੰ ਰੱਖਿਆ ਜਾਂਦਾ ਹੈ, ਜਿਹੜਾ ਜੇਲ੍ਹ ਦੇ ਅਧਿਕਾਰੀ ਆ ਉਹ ਕਿਸ ਤਰ੍ਹਾਂ ਸਾਰਾ ਕੁਝ ਕਰਦੇ, ਉਸ ਦੀਆਂ ਬਹੁਤ ਚਰਚਾਵਾਂ ਹੋ ਰਹੀਆਂ ਨੇ। ਤੇ ਉਸੇ ਹੀ ਇੱਕ ਇਸ ਸੀਰੀਜ਼ ਦਾ ਇੱਕ ਕਰੈਕਟਰ ਹੈ Charles Sobraj. Charles Sobraj ਇੱਕ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਅ, ਜਿਹੜਾ ਹੈਗਾ ਬਹੁਤ ਚਰਚਿਤ ਰਿਹਾ bikini killer ਦੇ ਨਾਂ ਨਾਲ। ਬਹੁਤ ਸਾਰੇ ਕਤਲ ਹੈ ਇਸ ਨੇ ਕੀਤੇ ਸੀ। ਤੇ ਅ, ਆਖਿਰ ਇਹ ਅ, ਇੰਡੀਆ ਦੇ ਵਿੱਚ ਕਿਵੇਂ ਆਇਆ? ਇੰਡੀਆ ਦੀ ਸਭ ਤੋਂ ਸੇਫੈਸਟ ਜੇਲ੍ਹ ਜਿਹੜੀ ਮੰਨੀ ਜਾਂਦੀ ਹੈ ਤਿਹਾੜ ਜੇਲ੍ਹ ਦੇ ਵਿੱਚ ਇਹ ਕਿਵੇਂ ਕੈਦ ਹੋਇਆ? ਤੇ ਇਹ ਸਭ ਤੋਂ ਵੱਡੀ ਗੱਲ, ਤਿਹਾੜ ਜੇਲ੍ਹ ਦੇ ਵਿੱਚੋਂ ਇਹ ਫਰਾਰ ਹੋਇਆ। ਅ, ਇੰਡੀਆ ਦੇ ਵਿੱਚੋਂ ਦੋ ਵਾਰੀ ਫਰਾਰ ਹੋ ਚੁੱਕਿਆ ਸੀ। ਬਹੁਤ ਸ਼ਾਤਰ ਇਨਸਾਨ ਇਸ ਨੂੰ ਕਿਹਾ ਜਾਂਦਾ ਸੀ। ਅੱਜ ਇਸੇ ਕਰੈਕਟਰ ਬਾਰੇ ਗੱਲਬਾਤ ਕਰਾਂਗੇ ਜਿਹੜਾ ਕਿ Black warrant ਦੇ ਵਿੱਚ ਜਿਹੜਾ ਦੱਸਿਆ ਗਿਆ। ਸੋ ਚਾਰਲਸ ਦਾ ਜੇ ਆਪਾਂ ਗੱਲ ਕਰੀਏ ਤਾਂ ਚਾਰਲਸ ਅ, ਜਿਹੜਾ ਸੀਗਾ ਉਹ ਅ, ਵੀਅਤਨਾਮ ਦਾ ਰਹਿਣ ਵਾਲਾ ਸੀ, ਵੀਅਤਨਾਮ ਦਾ ਵਸਨੀਕ ਸੀ ਤੇ ਉੱਨੀ ਸੌ ਚੁਤਾਲੀ ਦੇ ਕਰੀਬ ਜਿਹੜਾ ਉਹ ਜੰਮਿਆ ਸੀ ਤੇ ਸੱਠਵੇਂ ਦਹਾਕਿਆਂ ਦੇ ਵਿੱਚ ਜਿਹੜਾ ਉਹਦਾ ਅ, ਅ, ਅਪਰਾਧਿਕ ਜਿਹੜਾ ਜੀਵਨ ਆ ਉਹ ਸ਼ੁਰੂ ਹੋ ਗਿਆ ਸੀਗਾ, ਹਨਾ। ਭਾਰਤ ਦੇ ਵਿੱਚ ਇਹ ਸਭ ਤੋਂ ਪਹਿਲੀ ਵਾਰ ਉੱਨੀ ਸੌ ਇਕਹੱਤਰ ਦੇ ਵਿੱਚ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਇਸ ਦੀ ਗ੍ਰਿਫਤਾਰੀ ਦਾ ਰੀਜ਼ਨ ਸੀ ਬੰਬੇ ਦੇ ਵਿੱਚ ਆਇਆ, ਬੰਬੇ ਦੇ ਵਿੱਚ ਅ, ਕਿਸੇ ਅਪਰਾਧੀ ਨੂੰ ਮਿਲਿਆ, ਉਸ ਦੇ ਨਾਲ ਦੋ ਰਿਵਾਲਵਰ ਜਿਹੜੇ ਉਹਦੇ ਕੋਲ ਸੀਗੇ ਉਹਨੂੰ ਲੈ ਕੇ ਦਿੱਲੀ ਆਇਆ। ਦਿੱਲੀ ਦੇ ਵਿੱਚ ਉਹ ਤੋਂ ਦੋਵੇਂ ਰਿਵਾਲਵਰ ਖੋਲ ਕੇ ਜ- ਖੋਹ ਕੇ ਜਿਹੜਾ ਫਰਾਰ ਹੋ ਗਿਆ। ਫਰਾਰ ਹੋਣ ਤੋਂ ਬਾਅਦ ਬੰਬੇ ਜਾ ਕੇ ਇਹਨੇ ਉਹਨਾਂ ਰਿਵਾਲਵਰ ਨੂੰ ਵੇਚਣ ਦੀ ਕੋਸ਼ਿਸ਼ ਕੀਤੀ, ਜਿੱਥੋਂ ਇਹਦਾ ਨਾਂ ਸਾਹਮਣੇ ਆਉਂਦਾ ਹੈ ਦਿੱਲੀ ਪੁਲਿਸ, ਜਿਹੜਾ ਕਿ ਭਾਰਤ ਦੇ ਵਿੱਚ ਐਜ਼ ਏ ਅਪਰਾਧੀ, ਐਜ਼ ਏ ਅਪਰਾਧਿਕ ਜੀਵਨ ਇਹਦਾ ਸ਼ੁਰੂ ਹੁੰਦਾ ਉੱਥੋਂ। ਉਸ ਤੋਂ ਬਾਅਦ ਇਹਨੇ ਅਸ਼ੋਕਾ ਹੋਟਲ ਦੇ ਵਿੱਚ ਜਿਹੜੀ ਇੱਕ ਬਹੁਤ ਵੱਡੀ ਰੋਬਰੀ ਹੋਈ ਸੀ, ਉਹ ਅ, ਜਿਹੜੀ ਰੋਬਰੀ ਕੀਤੀ ਉੱਥੋਂ ਅ, ਜਿਹੜਾ ਆਪਣਾ ਪਾਸਪੋਰਟ ਛੱਡਣ ਕਰਕੇ ਇਹ ਉ- ਉੱਥੇ ਅ, ਨਾਮਜ਼ਦ ਹੋਇਆ ਤੇ ਉਸ ਰੋਬਰੀ ਦੇ ਵਿੱਚ ਇਸ ਨੇ ਕਿਹਾ ਸੀਗਾ ਕਿ ਮੈਂ ਜਿਹੜਾ ਨੇਪਾਲ ਦਾ ਰਾਜਕੁਮਾਰ ਹਾਂ ਤੇ ਮੈਨੂੰ ਜਿਹੜਾ ਅ, ਥੱਲੇ ਜਵੈਲਰੀ ਦੀ ਸ਼ਾਪ ਸੀ, ਜਵੈਲਰੀ ਦੀ ਸ਼ਾਪ ਤੋਂ ਉਹਨੇ ਸਾਰਾ ਗਹਿਣਾ ਗੱਟਾ ਉਹਨਾਂ ਦਾ ਲੁੱਟ ਕੇ ਉੱਥੋਂ ਫਰਾਰ ਹੋਇਆ ਹੈ। ਜਿਸ ਤੋਂ ਬਾਅਦ ਚਾਰਲਸ ਦੀ ਇੱਕ ਖਾਸੀਅਤ ਸੀ, ਜਿਹੜਾ Charles Sobraj ਸੀ ਇਹ ਅ, ਬਹੁਤ ਹੀ ਹੈਂਡਸਮ ਤੇ ਸਮਾਰਟ ਸੀ ਤੇ ਸਭ ਤੋਂ ਵੱਡੀ ਗੱਲ ਸੀ ਕਿ ਕੁੜੀਆਂ ਨੂੰ ਇਹ ਆਪਣੇ ਜਾਲ ਦੇ ਵਿੱਚ ਬਹੁਤ ਛੇਤੀ ਜਿਹੜਾ ਫਸਾ ਲੈਂਦਾ ਸੀ ਤੇ ਬਹੁਤ ਕੁੜੀਆਂ ਇਸ ਤਰ੍ਹਾਂ ਦੀਆਂ ਸੀ ਜਿਹੜੀਆਂ Charles Sobraj ਦੇ ਉੱਪਰ ਅ, ਮਰਦੀਆਂ ਸੀ ਉਸ ਟਾਈਮ, ਜਾਂ ਕਹਿ ਲਓ ਉਸ ਦੇ ਜਾਲ ਦੇ ਵਿੱਚ ਜਾਂ ਉਸ ਦੀ ਖੂਬਸੂਰਤੀ ਤੇ ਉਸ ਦੇ ਚੁਲਬੁਲੇਪਨ ਦੀਆਂ ਸ਼ੁਦਾਈ ਹੋ ਜਾਂਦੀਆਂ ਸੀ। ਸੋ ਇਸੇ ਚੀਜ਼ ਦਾ ਹੀ ਫਾਇਦਾ ਉਠਾਇਆ ਇਸ ਨੇ ਤੇ ਬਹੁਤ ਸਾਰੀਆਂ ਲੜਕੀਆਂ ਨੂੰ ਇਸ ਨੇ ਆਪਣੇ ਜਾਲ 'ਚ ਫਸਾ ਕੇ ਉਹਨਾਂ ਦਾ ਕਤਲ ਕੀਤਾ। ਦੱਸਿਆ ਜਾ ਰਿਹਾ ਕਿ ਪੱਚੀ ਤੀਹ ਦੇ ਕਰੀਬ ਜਿਹੜੀਆਂ ਕੁੜੀਆਂ ਸੀ ਉਹਨਾਂ ਦਾ ਇਹ ਕਤਲ ਕਰ ਚੁੱਕਿਆ ਸੀ ਤੇ ਕਤਲ ਤੋਂ ਬਾਅਦ ਉਹਨਾਂ ਨੂੰ ਜਿੰਦਾ ਜਲਾ ਦਿੰਦਾ ਸੀ ਤੇ ਉਸ ਤੋਂ ਬਾਅਦ ਉਹਨਾਂ ਦੇ ਘਰ ਆ ਜਿਹੜੀ ਇਹ ਲੁੱਟ ਕਰ ਲੈਂਦਾ ਸੀ। ਚਾਰਲਸ ਅ, ਪ- ਜੇਲ੍ਹ ਦੇ ਵਿੱਚ ਜਾਂਦਾ ਹੈ, ਤਿਹਾੜ ਜੇਲ੍ਹ ਦੇ ਵਿੱਚ ਜਾਂਦਾ ਹੈ, ਤਿਹਾੜ ਜੇਲ੍ਹ ਦੇ ਵਿੱਚ ਸਾਂਢ-ਗਾਂਢ ਕਰਦਾ ਹੈ। ਉਹ ਤੁਸੀਂ ਸਾਰਾ ਕੁਝ ਇਸ ਵੈਬ ਸੀਰੀਜ਼ ਜਿਹੜੀ Black warrant ਜਿਹੜੀ ਵੈਬ ਸੀਰੀਜ਼ ਆ, ਉਹਦੇ ਵਿੱਚ ਤੁਸੀਂ ਦੇਖ ਚੁੱਕੇ ਹੋ ਕਿ ਕਿਸ ਤਰੀਕੇ ਨਾਲ ਉਹਦੀ ਅ, ਅਧਿਕਾਰੀਆਂ ਦੇ ਨਾਲ ਉਹਦੀ ਅ, ਇੱਕ ਮਿਲੀ ਭਗਤ ਜਾਂ ਇੱਕ ਇੱਕ ਸ਼ਾਹੀ ਜ਼ਿੰਦਗੀ ਜਿਹੜੀ ਉੱਥੇ ਜਿਉਂਦਾ ਹੁੰਦਾ। ਤੇ ਉਸ ਤੋਂ ਬਾਅਦ ਅ, ਅ, ਜਿਹੜਾ ਹੈਗਾ ਇਹਦਾ ਚੰਗਾ ਰੋਬ ਰੁਤਬਾ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਵੀ ਹੁੰਦਾ ਹੈ ਤੇ ਜੇਲ੍ਹ ਦੇ ਵਿੱਚੋਂ ਐਂਡ ਤੇ ਤੁਸੀਂ ਦੇਖਦੇ ਹੋ ਕਿ ਕਿਸ ਤਰੀਕੇ ਨਾਲ ਇਹ ਫਰਾਰ ਹੋ ਜਾਂਦਾ। ਸੋ ਇਹ ਸੀ Charles Sobhraj ਦੀ ਕਹਾਣੀ। ਦੱਸਿਆ ਜਾ ਰਿਹਾ ਕਿ ਅੱਜ ਵੀ ਇਹ ਨੇਪਾਲ ਦੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਆਪਣੀ ਸਜ਼ਾ ਕੱਟ ਰਿਹਾ ਹੈ। ਪਿੱਛੇ ਜਿਹੇ ਇਹਦਾ ਅ, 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 ਇੱਕ ਆਪਰੇਸ਼ਨ ਹੋਇਆ, ਹਾਰਟ ਦਾ ਆਪਰੇਸ਼ਨ ਹੋਇਆ। ਚੁਹੱਤਰ ਪਝੱਤਰ ਸਾਲ ਦੀ ਉਮਰ ਹੈ, ਨਹੀਂ, ਅ, ਮੇਰੇ ਹਿਸਾਬ ਨਾਲ ਇਹਦੀ ਉਮਰ ਇਸ ਸਮੇਂ ਅੱਸੀ ਦੇ ਨੇੜੇ ਆ ਤੇ ਤਿਹਾ ਆਪਣਾ ਨੇਪਾਲ ਜੇਲ੍ਹ ਦੇ ਵਿੱਚ ਜਿਹੜੀ ਆਪਣੀ ਅੱਜ ਵੀ ਇਹ ਸਜ਼ਾ ਕੱਟ ਰਿਹਾ। ਜਿਹੜੇ ਬਿਆਸੀ ਦੇ ਜਿਹੜੇ ਜਨਮੇ ਆ ਜਾਂ ਕਹਿ ਲਓ ਵੀ ਉਸ ਦੇ ਨੇੜੇ ਤੇੜੇ ਵਾਲੇ ਜਿਹੜੇ ਲੋਕ ਆ, ਉਹ ਚੰਗੀ ਤਰ੍ਹਾਂ ਨਾਲ ਜਾਣਦੇ ਹੋਣਗੇ ਕਿ Charles Sobhraj ਜਿਹੜਾ bikini killer ਦੇ ਨਾਂ ਨਾਲ ਬਹੁਤ ਸੁਰਖੀਆਂ ਬਟੋਰੀਆਂ ਸੀ, ਖਬਰਾਂ ਦੇ ਵਿੱਚ, ਚਰਚਾ ਦੇ ਵਿੱਚ ਰਿਹਾ। ਧੰਨਵਾਦ।